ਕਹਾਣੀ ਕੋਈ ਵਧੀਆ ਜੀ ਗੱਲਬਾਤ ਦਰਸ਼ਕਾਂ ਨੂੰ
ਗੱਲਬਾਤ ਸੁਣਾ ਦਿੰਦੇ ਆ।
ਸੁਣਾਓ ਫਿਰ, ਅੱਜ ਕਿਹੜੀ ਲਿਆਂਦੀ ਹੈ ਤੁਸੀਂ ਕਹਾਣੀ ਅੱਜ?
ਇੱਕ ਵਾਰੀ ਨਾ ਇੱਕ ਕੋਈ ਜੱਟ ਹੁੰਦਾ ਇਨਸਾਨ।
ਹਾਂਜੀ।
ਉਹ ਤੁਰਿਆ ਜਾਂਦਾ, ਜਦੋਂ ਖੂਹ, ਇੱਕ ਖੂਹ ਹੁੰਦਾ, ਖੂਹ ਦੇ ਕੋਲ ਦੀ ਲੰਘਣ ਲੱਗਦਾ।
ਹਾਂਜੀ।
ਉਹ ਦੇਖਦਾ ਖੂਹ ਦੇ ਵਿੱਚ ਰੌਲਾ ਜਿਹਾ ਪਈ ਜਾਂਦਾ ਕੁਛ।
ਅੱਛਾ ਜੀ।
ਜਦੋਂ ਕੋਲੇ ਜਾ ਕੇ ਦੇਖਿਆ, ਉਹਦੇ ਵਿੱਚ ਨਾ ਇੱਕ ਉਹ ਡਿੱਗਿਆ ਹੁੰਦਾ ਸੱਪ।
ਅੱਛਾ ਜੀ।
ਤੇ ਇੱਕ ਲੂੰਬੜ ਡਿੱਗਿਆ ਹੁੰਦਾ।
ਲੂੰਬੜ।
ਹਾਂ, ਤੇ ਇੱਕ ਰੌਲਾ ਪਾਉਂਦੇ ਵੀ ਸਾਨੂੰ ਬਾਹਰ ਕੱਢ ਦੇ, ਬਾਹਰ ਕੱਢ ਦੇ।
ਹਾਂਜੀ।
ਤੇ ਉਹ ਜਦੋਂ ਕੱਢਣ ਲੱਗਦਾ, ਉਹਨੂੰ ਪਹਿਲਾਂ ਸੌਖਾ ਲੱਗਿਆ, ਲੰਬਾ ਜਿਹਾ ਡੰਡਾ ਪਾ ਕੇ ਕੱਢਿਆ ਤੇ ਸੱਪ ਸੌਖਾ ਨਿਕਲਿਆ, ਉਹਨੇ ਕੱਢ ਲਿਆ।
ਅੱਛਾ ਜੀ।
ਤੇ ਸੱਪ ਕਹਿੰਦਾ ਵੀ ਧੰਨਵਾਦ ਤੇਰਾ, ਮੈਨੂੰ ਹਾਂ, ਵੀ ਜੇ ਕਿਤੇ ਲੋੜ ਪਈ ਤਾਂ ਮੈਨੂੰ ਦੱਸ।
ਬਾਹਰ ਕੱਢਦਾ। ਨਹੀਂ।
ਉਹ ਕਹਿੰਦਾ ਅੱਛਾ ਠੀਕ ਹੈ, ਨਹੀਂ ਕੱਢਦੇ। ਤੇ ਹੁਣ ਬਾਅਦ ਚ ਲੂੰਬੜ ਕਹਿੰਦਾ ਵੀ ਮੈਨੂੰ ਵੀ ਕੱਢ ਦੇ।
ਅੱਛਾ ਜੀ।
ਵੀ ਕੱਢ ਦਿੰਦਾ, ਕਹਿੰਦਾ ਚੱਲ ਠੀਕ ਹੈ।
ਫਿਰ ਲੂੰਬੜ ਨੂੰ ਵੀ ਕੱਢਤਾ ਉਹਨੇ।
ਲੂੰਬੜ ਨੂੰ ਵੀ ਕੱਢਤਾ। ਲੂੰਬੜ ਕਹਿੰਦਾ ਜਦੋਂ ਲੋੜ ਪਈ ਮੈਨੂੰ ਯਾਦ ਕਰੀਂ, ਮੈਂ ਹਾਜ਼ਰ ਹੋ ਜਾਵਾਂਗਾ, ਮੈਂ ਤੇਰਾ ਮਦਦ ਕਰਾਂਗਾ।
ਔਖੇ ਵੇਲੇ।
ਹਾਂ, ਔਖੇ ਵੇਲੇ। ਹੁਣ ਲੂੰਬੜ ਨੂੰ ਜਦੋਂ ਕੱਢ ਕੇ ਲੂੰਬੜ ਜਾਣ ਲੱਗਿਆ, ਕਹਿੰਦਾ ਵੀ ਉਹ ਕਹਿੰਦਾ ਠੀਕ ਹੈ। ਤਾਂ ਕਹਿੰਦਾ ਕਹਿੰਦਾ ਬਾਈ ਜਾਨਵਰਾਂ ਨੂੰ ਤੂੰ ਕੱਢ ਗਿਆ, ਇਨਸਾਨ ਦੇ ਨਾਤੇ ਤੂੰ ਇਨਸਾਨੀਅਤ ਨਾਤੇ ਇਨਸਾਨ ਨੂੰ ਕੱਢ ਨਹੀਂ ਰਿਹਾ ਤੇ ਚੰਗੀ ਗੱਲ ਨਹੀਂ ਕਹਿੰਦਾ।
ਇਨਸਾਨ ਨੂੰ ਨਹੀਂ ਕੱਢਿਆ। ਹਾਂ।
ਕਹਿੰਦਾ ਨਾ ਭਾਈ, ਮੈਨੂੰ ਕਹਿ ਕੇ ਗਿਆ ਨਹੀਂ ਕੱਢਣਾ, ਮੈਂ ਨਹੀਂ ਕੱਢਦਾ। ਕਹਿੰਦਾ ਤੇਰੇ ਕਦੇ ਕੰਮ ਹੀ ਆਉਂਗਾ, ਬੰਦਾ ਤਾਂ ਬੰਦੇ ਦੇ ਕੰਮ ਆ ਹੀ ਜਾਂਦਾ, ਜਾਨਵਰ ਥੋੜ੍ਹਾ ਆਉਣਗੇ।
ਆ ਹੀ ਜਾਂਦਾ। ਹਾਂ।
ਕਹਿੰਦਾ ਚੱਲ ਠੀਕ ਹੈ, ਕੱਢ ਦੇਣਾ। ਕੱਢਤਾ ਭਾਈ, ਵਿਚਾਰੇ ਨੂੰ ਕੱਢ ਕੇ ਤੁਰਿਆ ਗਿਆ, ਚਲਿਆ ਜਾਂਦਾ। ਕੁਛ ਦਿਨ ਬੀਤਦੇ ਆ ਭਾਈ, ਤੇ ਜਦੋਂ ਕੁਛ ਦਿਨ ਲੰਘ ਜਾਂਦੇ ਆ,
ਹਾਂਜੀ।
ਇੱਕ ਦਿਨ ਕੀ ਹੁੰਦਾ, ਉਹਨੂੰ ਕਿਤੋਂ ਨਾ ਗੋਲਡ ਲੱਭ ਜਾਂਦਾ।
ਸੋਨਾ।
ਹਾਂ, ਭਾਰੀ ਮਾਤਰਾ 'ਚ। ਉਹ ਕੀ ਭਾਅ ਵਿਕੂਗਾ, ਕਿਵੇਂ ਹੈ, ਵਾਹਵਾ ਬੇਈਮਾਨ ਹੋ ਜਾਂਦਾ।
ਹਾਂ, ਦਿਲ 'ਚ ਬੇਈਮਾਨੀ ਆ ਗਈ।
ਦਿਲ 'ਚ ਬੇਈਮਾਨੀ ਆ ਜਾਂਦੀ ਹੈ। ਉਹਨੇ ਕੀ ਕੀਤਾ, ਇਹ ਤਾਂ ਕਹਿੰਦਾ ਮੇਰਾ, ਤੂੰ ਚੋਰੀ ਕੀਤਾ।
ਹਾਂ।
ਉਹਨੇ ਤਾਂ ਉੱਥੇ ਪੁਲਿਸ ਕੇਸ ਕਰਤਾ।
ਅੱਛਾ ਜੀ।
ਹੁਣ ਉਹ ਹਾਂ, ਉਹ ਭਾਈ ਕਿਸਾਨ ਫਸ ਗਿਆ।
ਉਹਨੂੰ ਫੜਾਤਾ। ਹੂੰ।
ਜਦੋਂ ਕਿਸਾਨ ਫਸ ਗਿਆ, ਉਹਨੂੰ ਜੇਲ੍ਹ ਹੋ ਜਾਂਦੀ ਹੈ।
ਹਾਂ।
ਪਿੱਛੇ ਜਿਹੜੇ ਉਹਦੇ ਬਲਦ ਬੁਲਦ ਹੁੰਦੇ ਆ, ਵਿਕ ਬੁੱਕ ਜਾਂਦੇ ਆ ਜੇਲ੍ਹ ਕਰਕੇ, ਹਨਾ।
ਸਭ ਵਿਕ ਵੁਕ ਜਾਂਦਾ।
ਤੇ ਜਵਾਕਾਂ ਨੂੰ ਵੀ ਪ੍ਰੋਬਲਮ ਆ ਜਾਂਦੀ ਹੈ, ਘਰ ਵਾਲੀ ਨੂੰ ਵੀ, ਉਹ ਫਿਰ ਲੱਭਦੇ ਨਹੀਂ, ਪਤਾ ਨਹੀਂ ਕਿੱਧਰ ਚਲੇ ਹਾਲਾਤ ਮਾੜੇ ਹੋ ਜਾਂਦੇ ਆ।
ਘਰ ਦੇ ਹਾਲਾਤ ਮਾੜੇ ਹੋ ਜਾਂਦੇ ਆ।
ਜੇਲ੍ਹ ਜੂਲ ਕੱਟ 'ਚ ਜਦੋਂ ਹੁੰਦਾ, ਫਿਰ ਇੰਨੇ ਕੀ ਹੁੰਦਾ, ਉਹ ਫਿਰ ਸੱਪ ਨੂੰ ਯਾਦ ਕਰਦਾ।
ਅੱਛਾ ਜੀ।
ਵੀ ਉਹਨੇ ਸੱਪ ਨੇ ਕਿਹਾ ਸੀ ਨਾ ਵੀ ਜੇ ਔਖਾ ਹੋਇਆ ਮੈਨੂੰ ਯਾਦ ਕਰੀਂ, ਹਾਂ, ਸੱਪ ਆ ਗਿਆ ਭਾਈ।
ਮੈਂ ਤੇਰੀ ਮਦਦ ਕਰਾਂਗਾ।
ਹਾਂ, ਕਹਿੰਦਾ ਦੱਸੋ ਕੀ ਗੱਲ ਆ? ਕਹਿੰਦਾ ਯਾਰ ਐਂ ਹੋ ਗਈ ਵੀ ਰਾਜੇ ਨੇ ਮੈਨੂੰ ਜੇਲ੍ਹ ਕਰਤੀ।
ਹਾਂ।
ਬਿਲਕੁਲ।
ਤੂੰ ਕੱਢਤਾ ਫਿਰ ਫਸਾਤਾ ਉਹਨੇ ਤੈਨੂੰ। ਕਹਿੰਦਾ ਚੱਲ ਕੋਈ ਨਹੀਂ, ਕਹਿੰਦਾ ਹੁਣ ਐਂ ਕਰੀਂ ਵੀ ਤੂੰ ਕੁਛ ਨਹੀਂ ਕਹਿਣਾ, ਤੂੰ ਕਹਿ ਵੀ ਇਹਨਾਂ ਨੂੰ ਕਹਿ ਦੀ ਵੀ ਰਾਜੇ ਦੇ ਮੈਂ ਨਾ ਜੁੱਤੀ 'ਚ ਵੜ ਕੇ ਬੈਠ ਜੂੰਗਾ।
ਹਾਂ।
ਉਹਦੇ ਜਦੋਂ ਪਾ ਜੋ ਰਾਜਾ ਜੁੱਤੀ ਪਾਉਣ ਲੱਗਿਆ, ਮੈਂ ਉਹਦੇ ਪੈਰ 'ਤੇ ਲੜ ਜੂ, ਡੰਗ ਮਾਰੂ।
ਡੰਗ ਮਾਰ ਦਿਆਂਗਾ।
ਹਾਂ, ਕਹਿੰਦਾ ਉਹ ਉਹ ਕਿਤੋਂ ਨਹੀਂ ਠੀਕ ਹੋਊਗਾ। ਇਹਨਾਂ ਨੂੰ ਕਹਿ ਦੀ ਵੀ ਰਾਜੇ ਨੂੰ ਮੈਂ ਠੀਕ ਕਰ ਸਕਦਾ, ਤੂੰ ਮੈਨੂੰ ਯਾਦ ਕਰੀ, ਮੈਂ ਆਪੇ ਠੀਕ ਕਰ ਦੂੰ, ਫਿਰ ਰਾਜਾ ਆਪੇ ਤੈਨੂੰ ਛੱਡ ਦੂ।
ਅੱਛਾ ਜੀ।
ਕਹਿੰਦਾ ਕਹਿੰਦਾ ਠੀਕ ਹੈ।
ਓਕੇ।
ਉਹ ਭਾਈ ਸੱਪ ਕੀ ਕਰਦਾ, ਰਾਜੇ ਦੀ ਜਾ ਕੇ ਜੁੱਤੀ 'ਚ ਵੜ ਕੇ ਬਹਿ ਗਿਆ। ਜਦੋਂ ਜੁੱਤੀ 'ਚ ਵੜ ਕੇ ਬਹਿ ਗਿਆ, ਰਾਜਾ ਜੁੱਤੀ ਪਾਉਣ ਲੱਗਾ, ਉਹਨੇ ਪੈਰ 'ਤੇ ਡੰਗ ਮਾਰਿਆ।
ਅੱਛਾ।
ਸੱਪ ਸੀਗਾ ਖਤਰਨਾਕ ਜ਼ਿਆਦਾ, ਇਲਾਜ ਕਰਾ ਕਰਾ ਹੰਭ ਗਏ ਵੈਦਾਂ ਕੋਲੋਂ, ਨਾ ਠੀਕ ਹੋਵੇ।
ਬਿਲਕੁਲ। ਹਾਂ।
ਤੇ ਜਦੋਂ ਨਾ ਠੀਕ ਹੋਇਆ, ਉਹ ਜੇਲ੍ਹ 'ਚ ਬੈਠਾ ਕਹਿੰਦਾ ਵੀ ਰਾਜੇ ਨੂੰ ਕਹਿ ਦੋ ਵੀ ਜੇ ਮੈਂ ਠੀਕ ਕਰਦਾ ਫਿਰ ਕੀ ਕਰੂ? ਰਾਜਾ ਕਹਿੰਦਾ ਫਿਰ ਮੈਂ ਉਹਨੂੰ ਬਰੀ ਕਰ ਦੂੰ, ਸਜ਼ਾ ਮਾਫ ਕਰ ਦੂੰ ਕਹਿੰਦਾ, ਤੇ ਬਾਕੀ ਇਨਾਮ ਵੀ ਥੋੜ੍ਹਾ ਬਹੁਤਾ ਦੇ ਦੂੰ।
ਸਜ਼ਾ ਮਾਫ ਕਰ ਦੇਗਾ। ਅੱਛਾ ਜੀ। ਹਾਂਜੀ।
ਤੇ ਉਹ ਕਹਿੰਦੇ ਠੀਕ ਆ। ਬੁਲਾ ਲਿਆ। ਰਾਜਾ ਕਹਿੰਦਾ ਬੁਲਾਓ ਵੀ ਜੇ ਕਹਿੰਦਾ ਤੁਹਾਨੂੰ।
ਆ ਬੁਲਾਓ ਉਹਨੂੰ।
ਹਾਂ, ਬੁਲਾ ਲਿਆ ਕਿ ਉੱਥੋਂ ਜੇਲ੍ਹ ਚੋਂ ਲਿਆਂਦਾ, ਰਾਜੇ ਦੇ ਕੋਲੇ ਬੈਠ ਗਿਆ। ਕਹਿੰਦਾ ਇਹਨਾਂ ਤੇ ਚਾਦਰ ਪਾ ਦਿਓ। ਚਾਦਰ ਪਾਤੀ।
ਰਾਜੇ ਦੇ।
ਹੂੰ, ਪੈਰਾਂ ਤੇ ਚਾਦਰ ਪਾਤੀ। ਉਹਨੇ ਸੱਪ ਨੂੰ ਯਾਦ ਕੀਤਾ ਵੀ ਹੁਣ ਹਾਜ਼ਰ ਹੋ ਜਾਓ, ਵੀ ਜਿਵੇਂ ਤੁਸੀਂ ਕਿਹਾ ਸੀ ਉਹ ਹੋ ਗਿਆ।
ਉਹ ਉਹ ਕੰਮ ਹੋ ਗਿਆ।
ਹਾਂ, ਸੱਪ ਪ੍ਰਗਟ ਹੋਇਆ ਅੰਦਰ, ਉਹਦੇ ਪੈਰ ਤੇ ਆਪਦੀ ਜ਼ਹਿਰ ਚੂਸ ਕੇ ਵਾਪਸ।
ਹਾਂਜੀ।
ਰਾਜਾ ਠੀਕ ਹੈ, ਵਾਹਿਗੁਰੂ ਵਾਹਿਗੁਰੂ ਕਰਦਾ ਉੱਠ ਵੜਿਆ।
ਠੀਕ ਆ। ਹਾਂ।
ਤੇ ਰਾਜਾ ਖੁਸ਼ ਹੋ ਕੇ ਉਹਨੂੰ ਨਾਲੇ ਤਾਂ ਜੇਲ੍ਹ ਮਾਫ ਕਰਤੀ, ਨਾਲੇ ਮਾੜਾ ਮੋਟਾ ਇਨਾਮ ਦੇ ਦਿੱਤਾ।
ਇਨਾਮ ਦੇਤਾ।
ਹਾਂ, ਜਦੋਂ ਹੁਣ ਜਦੋਂ ਵਾਪਸ ਘਰੇ ਆਉਂਦਾ, ਘਰੇ ਆਉਂਦੇ ਨੂੰ ਹਾਲਾਤ ਮਾੜੇ ਹੋ ਗਏ, ਨਾ ਜਵਾਕ ਲੱਭਦੇ ਨਾ ਘਰ ਵਾਲੀ ਲੱਭਦੀ ਆ, ਬਲਦ ਕੋਈ ਲੈ ਗਿਆ।
ਹਾਂ। ਬਿਲਕੁਲ।
ਉਹਨੇ ਕਿਹਾ ਵੀ ਬੜਾ ਮਾੜੀ ਹੋਈ, ਹੁਣ ਘਰੇ ਤਾਂ ਕੁਛ ਵੀ ਨਹੀਂ।
ਸਾਰਾ ਕੁਝ ਵੇਚ।
ਹਾਂ, ਉਹਨੇ ਲੂੰਬੜ ਨੂੰ ਯਾਦ ਕੀਤਾ।
ਲੂੰਬੜ ਨੂੰ।
ਹਾਂ, ਲੂੰਬੜ ਨੂੰ ਜਦੋਂ ਯਾਦ ਕੀਤਾ ਤੇ ਲੂੰਬੜ ਆ ਗਿਆ। ਹਾਂਜੀ, ਕਹਿੰਦਾ ਯਾਦ ਕੀਤਾ? ਕਹਿੰਦਾ ਯਾਰ
ਹਾਂਜੀ।
ਜੇਲ੍ਹ 'ਚ ਮੈਂ ਸ- ਸੱਪ ਨੂੰ ਯਾਦ ਕੀਤਾ।
ਸੱਪ ਨੇ।
ਹਾਂ, ਸੱਪ ਨੇ ਮੈਨੂੰ ਜੇਲ੍ਹ 'ਚੋਂ ਤਾਂ ਛੁਡਾ ਤਾ, ਹੁਣ ਮੇਰਾ ਕਹਿੰਦਾ ਘਰੇ ਕੁਛ ਨਹੀਂ ਹੈਗਾ।
ਹਾਂ। ਜੀ।
ਹੁਣ ਕੀ ਕਰਾਂ? ਕਹਿੰਦਾ ਕੋਈ ਨਹੀਂ, ਆ ਜਾ ਮੇਰੇ ਪਿੱਛੇ। ਕਹਿੰਦਾ ਤੈਨੂੰ ਕਿਹਾ। ਕਹਿੰਦਾ ਚੱਲ ਕੋਈ ਨਹੀਂ, ਹੁਣ ਆ ਜਾ ਮੇਰੇ ਮਗਰ।
ਹਾਂ।
ਤੁਰਿਆ, ਲੈ ਗਿਆ ਭਾਈ ਨੂੰ ਆਪਦੀ ਖੁੱਡ 'ਚ ਲੈ ਗਿਆ, ਡੂੰਘੀ ਖੁੱਡ।
ਹਾਂ। ਅੱਛਾ ਜੀ।
ਅੱਗੇ ਲਿਜਾ ਕੇ ਜਦੋਂ ਦੇਖਦਾ, ਨਾਲੇ ਤਾਂ ਉਹਦੇ ਬੱਚੇ ਮਿਲ ਜਾਂਦੇ, ਨਾਲੇ ਘਰ ਵਾਲੀ, ਨਾਲੇ ਬਲਦ, ਸਾਰਾ ਕੁਛ ਆ ਲੈ ਜਾ।
ਹਾਂਜੀ। ਹਾਂ। ਹਾਂਜੀ। ਸਾਰਾ ਕੁਝ ਹੀ ਮਿਲ ਜਾਂਦਾ।
ਕਹਿੰਦਾ ਮੈਂ ਹੀ ਸਾਂਭ ਕੇ ਰੱਖਿਆ ਸੀ ਤੇਰਾ ਤੇਰੇ ਜਨਮ ਤੋਂ।
ਤੇਰਾ ਤੈਨੂੰ ਲੋੜ ਪੈਣੀ ਆ।
ਹਾਂ, ਤੈਨੂੰ ਲੋੜ ਪੈਣੀ ਹੈ ਇੱਦੋਂ ਭਾਈ। ਹੁਣ ਚੱਲ ਮੌਜਾਂ ਕਰਦਾ, ਬੁੱਲੇ ਵੱਢਦਾ, ਨਾਲੇ ਉਹ ਰਾਜੇ ਤੋਂ ਇਨਾਮ ਲੈ ਲਿਆ ਮੁੜ ਕੇ।
ਅੱਛਾ। ਹਾਂ। ਬਿਲਕੁਲ। ਜੁਗਾੜ ਦਾ। ਚਲੋ, ਸ਼ੁਕਰੀਆ ਤੁਹਾਡਾ।
ਓਕੇ।